ਹਰ ਕਾ ਨਾਮ ਮੋਰ ਭਵ ਐਸਾ ਨਾਮ ਜਪੋ ਮਨ ਰੰਗ। ਨਾਨਕ ਪਾਈਐ ਸਾਧ ਕੇ ਸੰਗ। ਜੈ ਮਾਨੈ ਪੇਖ ਜਾਏ ਨ ਗੁੱਸਾ, ਹਰ ਕਾ ਨਾਮ ਮਨ ਸੰਤੋਸਾ। ਜੈ ਪੈਠੇ ਮਾਨ ਦੁਬਾਰਾ, ਹਰ ਕਾ ਨਾਮ ਸੰਗ ਜੀਆਰਾ। ਜਹਾਂ ਪਾਨ ਤੇਰਾ ਕੋ ਨਸੀ ਜਾਣੂ, ਹਰ ਕਾ ਨਾਮ ਤਨਾ ਪਛਾਨੂ। ਜਮਾ ਪਿਆਰ ਤਪ ਕੋ ਕਾਮ, ਤੇ ਹਰ ਕੇ ਨਾਮ ਕੀ ਤੁਮ ਪਰੇਸ਼ਾਨ। ਜਹਾਂ ਪਿਤਾ ਪੂਜਾ ਕਰ ਹੈ, ਤਾ ਨਾਨਕ ਹਰ ਹਰ ਭਗਤ ਜਨਾਂ ਕੀ ਭਗਤ ਨਾਮ, ਸੰਤ ਜਨਾਂ ਕੈ ਮਨ ਵਿਸਰਾਮ। ਹਰ ਕਾ ਨਾਮ ਦਾਸ ਕੀ ਓਟ, ਹਰ ਕੇ ਨਾਮ ਉਦਰੇ ਜਨ ਕੋ। ਹਰ ਜਸ ਕਰਤ ਸੰਗ ਦਿਨ ਰਾਤ, ਹਰ ਹਰਿ ਕੇ ਸਾਥ ਪ੍ਰਮਾਤ। ਹਰ ਜਨ ਕੈ ਹਰ ਨਾਮ ਨਿਧਾਨ, ਪਾਰ ਬ੍ਰਹਮ ਜਨ ਕੀਨੋ ਦਾਨ। ਮਨ ਤਨ ਰੰਗ ਤੇ ਰੰਗ ਏਕੈ, ਨਾਨਕ ਜਨ ਜੈ ਕੇ ਏਕੈ। ਹਰ ਕਾ ਨਾਮ ਜਨ ਕੋ ਮੁਕਤ ਜੁਗਤ, ਹਰ ਕੈ ਨਾਮ ਜਨ ਕੋ ਦੁਖ ਭੁਗਤ। ਹਰ ਕਾ ਨਾਮ ਜਨ ਕਾ ਰੂਪ ਰੰਗ, ਹਰ ਨਾਮ ਜਪਤ ਕਾ ਪਰੇ ਨ ਭੰਗ। ਹਰ ਕਾ ਨਾਮ ਜਨ ਕੀ ਵਡਿਆਈ, ਹਰ ਕੇ ਨਾਮ ਜਨ ਸੋਭਾ ਪਾਈ। ਹਰ ਕਾ ਨਾਮ ਜਨ ਕੋ ਭੋਗ ਜੋਗ, ਹਰ ਨਾਮ ਜਪਤ ਕਛ ਨਾਹੀ ਵਿਯੋਗ। ਜਨ ਲਾਥਾ ਹਰ ਨਾਮ ਕੀ ਸੇਵਾ, ਨਾਨਕ ਪੂਜੈ ਹਰ ਹਰ ਦੇਵਾ। ਹਰ ਹਰ ਜਨ ਕੈ ਮਾਲਕ ਜੀਨਾ, ਹਰ ਤਨ ਜਨ ਕੋ ਆਪ ਪ੍ਰਭ ਦੀਨਾ। ਹਰ ਹਰ ਜਨ ਕੈ ਓਟ ਸਦਾ।